ਇੱਕ ਬੱਚਾ ਸਿਖਰ ਦੁਪਹਿਰ ਦੇ ਨੰਗੀ ਪੈਰੀਂ ਫੁੱਲ ਵੇਚ ਰਿਹਾ ਸੀ। ਇੱਕ ਬੱਚਾ ਸਿਖਰ ਦੁਪਹਿਰੇ ਨੰਗੀ ਪੈਰੀਂ ਫੁੱਲ ਵੇਚ ਰਿਹਾ ਸੀ ਤੇ ਲੋਕ ਤੋਲ ਮੋਲ ਕਰ ਰਹੇ ਸੀ। ਇੱਕ ਸੱਜਣ ਨੇ ਜਦ ਉਸ ਦੇ ਪੈਰ ਦੇਖੇ ਤਾਂ ਬਹੁਤ ਦੁਖੀ ਹੋਇਆ। ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਜੋੜੀ ਬੂਟਾਂ ਦੀ ਲੈ ਕੇ ਆਇਆ। ਕਹਿਣ ਲੱਗਾ, ਲੈ ਪੁੱਤਰ, ਇਹ ਬੂਟ ਪਾ ਲੈ। ਮੁੰਡੇ ਨੇ ਫਟਾਫਟ ਬੂਟ ਪਾਏ, ਬੜਾ ਖੁਸ਼ ਹੋਇਆ ਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ ਕਿ ਤੁਸੀਂ ਰੱਬ ਹੋ? ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾ ਬੋਲਦਾ, ਕਹਿੰਦਾ, ਨਹੀਂ ਨਹੀਂ ਬੇਟਾ। ਮੁੰਡਾ ਫੇਰ, ਤੁਸੀਂ ਰੱਬ ਦੇ ਦੋਸਤ ਹੋ, ਕਿਉਂਕਿ ਮੈਂ ਕੱਲ੍ਹ ਰਾਤ ਹੀ ਅਰਦਾਸ ਕੀਤੀ ਸੀ ਕਿ ਬਾਬਾ ਜੀ, ਮੈਂ ਪੈਰ ਬਹੁਤ ਸੜਦੇ ਹਨ, ਬੂਟ ਲੈ ਦਿਓ। ਉਸ ਬੰਦੇ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਮੁਸਕਰਾਉਂਦਾ ਹੋਇਆ ਪਾਸੇ ਨੂੰ ਚਲਾ ਗਿਆ। ਅੱਜ ਉਹ ਜਾਣ ਗਿਆ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ ਹੈ। ਰੱਬ ਦਾ ਦੋਸਤ ਅਸੀਂ ਉਦੋਂ ਬਣ ਜਾਵਾਂਗੇ ਜਦੋਂ ਅਸੀਂ ਬਾਣੀ ਦੇ ਨਾਲ ਜੁੜ ਜਾਵਾਂਗੇ, ਬਾਣੀ ਨੂੰ ਪੜ੍ਹਾਂਗੇ। ਤੁਸੀਂ ਬੜੇ ਵਡਭਾਗੀ ਹੋ ਜੋ ਦਾਸ ਨੂੰ ਸਮਾਂ ਦਿੱਤਾ ਹੈ। ਅੱਜ ਕੱਲ੍ਹ ਗੁਰਮੁਖ ਪਿਆਰਿਓ, ਦੋਸਤ ਬਣਨਾ ਵੀ ਬੜਾ ਔਖਾ ਹੈ। ਸਾਡੇ 'ਚ ਇੱਕ ਕਮੀਆਂ ਨੇ। ਅਸੀਂ ਗੁਰੂ ਦੇ ਵਜ਼ੀਰ ਹਾਂ, ਗੁਰੂ ਘਰ ਦੇ ਗ੍ਰੰਥੀ ਹਾਂ, ਪੰਜ ਬਾਣੀਆਂ ਤੋਂ ਅਸੀਂ ਡਰਿਆ ਕਰਦੇ ਹਾਂ, ਪੰਜ ਬਾਣੀਆਂ ਨਹੀਂ ਪੜ੍ਹਦੇ। ਜਪਜੀ ਸਾਹਿਬ, ਜਾਪ ਸਾਹਿਬ, ਤੁਵੈ ਪ੍ਰਸਾਦ, ਚੌਪਈ ਸਾਹਿਬ ਅਤੇ ਆਨੰਦ ਸਾਹਿਬ, ਕਦੇ ਪੰਜ ਬਾਣੀਆਂ ਨਹੀਂ ਪੜ੍ਹਦੇ। ਅਸੀਂ ਕਦੇ ਜਪਜੀ ਸਾਹਿਬ ਸ਼ੁਰੂ ਕਰ ਲਿਆ, ਸ਼ਬਦ ਹਜ਼ਾਰੇ ਪੜ੍ਹ ਲਏ ਤੇ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹ ਲਈਆਂ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਧਰਮ ਦੇ ਵਿੱਚ ਪ੍ਰਚਾਰ ਬੜਾ ਹੈ, ਪਰ ਸਾਡੇ ਬੱਚੇ ਸੁਧਰਦੇ ਨਹੀਂ, ਸਾਡੀ ਗੱਲ ਨਹੀਂ ਕੋਈ ਮੰਨਦਾ, ਪਰ ਸਾਡਾ ਆਪਣਾ ਜੀਵਨ ਨਹੀਂ ਹੈ। ਹੁਣ ਮੈਂ ਆਪ ਜੀ ਨਾਲ ਇੱਕ ਗੱਲ ਸਾਂਝੀ ਕਰਾਂ ਕਿ ਆਪ ਜੀਆਂ ਨੇ ਮੈਨੂੰ ਸਮਾਂ ਦਿੱਤਾ ਹੈ। ਜਿਹੜੀ ਹਿੰਦੂ ਮੱਤ ਏ, ਉਹ 5 ਸਾਲਾਂ ਦੇ ਵਿੱਚ ਚੋਟੀ ਰੱਖ ਲਿਆ ਕਰਦੀ ਹੈ।
ਤੇ ਜਿਹੜੇ ਗੁਰਮੁਖ ਪਿਆਰਿਓ ਮੁਸਲਮਾਨ ਨੇ, ਉਹ 7 ਸਾਲਾਂ ਦੇ ਵਿੱਚ ਆਪਣੀ ਸੁੰਨਤ ਕਰਕੇ ਆਪਣੇ ਧਰਮ ਦੇ ਵਿੱਚ ਪੱਕੇ ਹੋ ਜਾਂਦੇ ਨੇ। ਇੱਕੋ ਇੱਕ ਸਾਡਾ ਹੀ ਧਰਮ ਹੈ, ਜੇ ਅਸੀਂ ਵੱਡਿਆਂ ਵਡੇਰਿਆਂ ਨੂੰ ਕਹਿੰਦੇ ਆ ਕਿ ਬਾਪੂ ਜੀ, ਅੰਮ੍ਰਿਤ ਛਕ ਲਵੋ। ਬਾਪੂ ਦੀ 80 ਸਾਲ ਦੀ ਉਮਰ ਹੁੰਦੀ ਏ, ਕਈ ਵਾਰੀ ਉਹ ਕਹਿੰਦਾ ਕਿ ਮੇਰੇ ਪੋਤਰੇ ਦਾ ਵਿਆਹ ਹੈ। ਕਦੇ ਉਹ ਆਖ ਦਿਆ ਕਰਦਾ, ਮੇਰੇ ਦੋਹਤਰੇ ਦਾ ਵਿਆਹ ਹੈ, ਵਿਆਹ ਤੇ ਘੁੱਟ ਕੁ ਦਾਰੂ ਪੀ ਕਰਕੇ, ਸ਼ਰਾਬ ਪੀ ਕਰਕੇ ਮੈਂ ਅੰਮ੍ਰਿਤ ਛਕ ਲੈਣਾ। ਇਹ ਨਹੀਂ ਪਤਾ ਕਿ ਸਵੇਰ ਨੂੰ ਤੈਨੂੰ ਸਵਾਸ ਬਾਪੂ ਆਉਣਾ ਹੈ ਕਿ ਨਹੀਂ ਆਉਣਾ। ਅਸੀਂ ਭੁਲੇਖੇ ਦੇ ਵਿੱਚ। ਅਸੀਂ ਜਿੰਨੇ ਵੀ ਗੁਰੂ ਘਰਾਂ ਦੇ ਵਜ਼ੀਰ ਆਂ, ਸਾਨੂੰ ਬਾਣੀਆਂ ਪੰਜ ਪੜ੍ਹਨੀਆਂ ਚਾਹੀਦੀਆਂ ਨੇ। ਅਸੀਂ ਆਨੰਦ ਸਾਹਿਬ ਵੀ 35 ਤੋਂ 40 ਮਿੰਟਾਂ ਦੇ ਵਿੱਚ ਸੰਪੂਰਨ ਕਰਕੇ, ਸਾਰੀਆਂ ਬਾਣੀਆਂ ਪੜ੍ਹ ਕੇ ਅਰਦਾਸ ਕਰ ਦਿੰਦੇ ਆ, ਤਾਂ ਹੀ ਤੇ ਨਗਰ ਦਾ ਭਲਾ ਨਹੀਂ ਹੁੰਦਾ, ਜੇ ਅਸੀਂ ਭਲਾ ਚਾਹੁੰਦੇ ਹਾਂ। ਪਰ ਕਈ ਨਗਰਾਂ ਦੇ ਵਿੱਚ ਗੁਰੂ ਕੇ ਵਜ਼ੀਰਾਂ ਦੀ ਵੀ ਬੜੀ ਬੇਇੱਜ਼ਤੀ ਹੋਇਆ ਕਰਦੀ ਹੈ, ਬੜੀ ਬੇਇੱਜ਼ਤ ਹੋਇਆ ਕਰਦੀ ਹੈ। ਜਿਵੇਂ ਗੁਰਮੁਖ ਪਿਆਰਿਓ, ਮੈਂ ਆਪ ਜੀ ਨੂੰ ਦੱਸਾਂ, ਇੱਕ ਇੱਧਰ ਨਗਰ ਹੈ ਮਜਗਾਵਾਂ ਦੇ ਕੋਲ, ਮਜਗਵੇਂ ਦੇ ਕੋਲ। ਇਤਨੇ ਸਰੀਰ ਸੁਣ ਰਹੇ ਹੋ, ਇੱਕ ਉਸ ਦੇ ਵਿੱਚ ਧਰਮਿੰਦਰ ਸਿੰਘ। ਜਦੋਂ ਆਪਾਂ ਮਜਗਵੇਂ ਤੋਂ ਮੁਹੰਮਦੀ ਰੋਡ ਨੂੰ ਜਾਂਦੇ ਆ, ਪਰ ਮੈਂ ਨਗਰ ਦਾ ਨਾਂ ਨਹੀਂ ਲਵਾਂਗਾ, ਮੋੜ ਮੁੜਦਿਆਂ ਸਾਰ ਤਿੰਨ ਘਰ ਨੇ। ਧਰਮਿੰਦਰ ਸਿੰਘ, ਉਸ ਨੇ ਗੁਰੂ ਕੇ ਵਜ਼ੀਰ ਨੂੰ ਬੜੇ ਅਪਸ਼ਬਦ ਬੋਲੇ, ਮੈਂ ਤੈਨੂੰ ਗੋਡਿਆਂ ਦੇ ਥੱਲੇ ਲੈ ਲਵਾਂਗਾ, ਮੈਂ ਤੈਨੂੰ ਇਸ ਤਰ੍ਹਾਂ ਕਰ ਲਵਾਂਗਾ। ਪਰ ਗੁਰਮੁਖ ਪਿਆਰਿਓ, ਜਦੋਂ ਸੱਚ ਬੋਲਣ ਦਾ ਸਮਾਂ ਆਇਆ, ਕਿਸੇ ਨੇ ਗੁਰੂ ਕੇ ਵਜ਼ੀਰ ਦੀ ਗੱਲ ਹੀ ਨਹੀਂ ਸੁਣੀ, ਕਿਸੇ ਨੇ ਗੁਰੂ ਦੇ ਵਜ਼ੀਰ ਦੀ ਗੱਲ ਨਹੀਂ ਕੀਤੀ। ਉਸ ਨਗਰ ਦੇ ਵਿੱਚੋਂ ਇੱਕ ਭਾਈ ਜਗਮੋਹਨ ਸਿੰਘ ਅਤੇ ਦੂਜਾ ਭਾਈ ਰਣਜੀਤ ਸਿੰਘ ਹੰਜਰਾ। ਇਹ ਮੈਂ ਬੜੇ ਦੁੱਖ ਨਾਲ ਗੱਲ ਕਹਿੰਦਿਆਂ ਵਾਂ ਤੁਹਾਡੇ ਵਿੱਚ ਗੁਰਮੁਖ ਪਿਆਰਿਓ, ਇਹ ਗੱਲ ਮੈਂ ਕਹਿਣੀ ਨਹੀਂ ਸੀ, ਪਰ ਉਸ ਨਗਰ ਦੇ ਵਿੱਚੋਂ ਭਾਈ ਜਗਮੋਹਨ ਸਿੰਘ ਨੇ ਉਸ ਗੁਰੂ ਦੇ ਵਜ਼ੀਰ ਦੇ ਕੋਲੋਂ ਮਾਫੀ ਮੰਗੀ ਕਿ ਭਾਜੀ, ਗਿਆਨੀ ਜੀ, ਬਾਬਾ ਜੀ, ਅਸੀਂ ਖਿਮਾ ਚਾਹੁੰਦੇ ਆ, ਸਾਡੇ ਪਿੰਡ ਦੇ ਬੰਦੇ ਨੇ ਇਹ ਕੰਮ ਕੀਤਾ ਹੈ, ਗੁਰੂ ਕੇ ਵਜ਼ੀਰ ਨੂੰ ਗੋਡਿਆਂ ਥੱਲੇ ਧਰਨਾ ਹੈ, ਤੈਨੂੰ ਮੈਂ ਇੰਜ ਕਰ ਲੈਣਾ ਹੈ। ਉਸ ਬੰਦੇ ਦਾ ਨਾਂ ਧਰਮਿੰਦਰ ਹੈ। ਮੈਨੂੰ ਪਿੰਡ 'ਚੋਂ ਪਤਾ ਲੱਗਾ ਕਿ ਉਸਨੇ ਅੰਮ੍ਰਿਤ ਛਕ ਕਰਕੇ ਵੀ ਗੁਰਮੁਖ ਪਿਆਰਿਓ ਅੰਮ੍ਰਿਤ ਛੱਡਿਆ ਹੈ, ਕੁਰਹਿਤੀ ਹੈ। ਅਤੇ ਦੂਸਰੇ ਨੰਬਰ ਤੇ ਭਾਈ ਰਣਜੀਤ ਸਿੰਘ ਆਪਣਾ ਉਹ ਦੁੱਧ ਦਾ ਕੰਮ ਕਰਦੇ ਨੇ, ਕਿਰਤੀ ਬਿਰਤੀ ਵਾਲੇ ਬੰਦੇ ਨੇ, ਬੜੇ ਸੁਲਝੇ ਨੇ।
ਸਿਰਫ ਤੇ ਸਿਰਫ ਉਹ ਪੰਚਾਇਤ ਦੇ ਵਿੱਚ ਨਹੀਂ ਸੀ, ਉਸ ਸੰਗਤ ਦੇ ਵਿੱਚ ਨਹੀਂ ਸੀ। ਮੇਰਾ ਕਹਿਣ ਦਾ ਭਾਵ ਇਹ ਹੈ, ਜੇ ਰੱਬ ਦਾ ਦੋਸਤ ਬਣਨਾ ਹੈ ਨਾ, ਜਿਵੇਂ ਆਪ ਜੀ ਨੇ ਪਹਿਲਾਂ ਸੁਣਿਆ ਕਿ ਇੱਕ ਬੱਚੇ ਨੂੰ ਬੂਟ ਲਿਆ ਕਰਕੇ ਕਿਸੇ ਨੇ ਪਵਾਤੇ, ਉਹਨੇ ਕਿਹਾ, "ਤੁਸੀਂ ਰੱਬ ਹੋ?" ਕਹਿੰਦਾ, "ਨਹੀਂ, ਤੋਹਾ ਤੋਹਾ, ਮੈਂ ਰੱਬ ਨਹੀਂ ਗਾ।" ਫਿਰ ਬੱਚੇ ਨੇ ਕਿਹਾ, "ਤੁਸੀਂ ਰੱਬ ਦੇ ਦੋਸਤ ਹੋ?" ਹੱਸਿਆ ਵੀ ਤੇ ਰੋਇਆ ਵੀ ਚਲਾ ਗਿਆ। ਕਹਿਣ ਦਾ ਭਾਵ ਮੇਰਾ ਇਹ ਹੈ ਕਿ ਅੱਜ ਅਸੀਂ ਸਮਾਗਮ ਦਸਵੇਂ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ ਨਾ, ਅਸੀਂ ਗੁਰੂ ਕੇ ਵਜ਼ੀਰਾਂ ਨੂੰ ਵੀ ਕਹਿੰਦੇ ਹਾਂ ਕਿ ਭਾਈ ਪੰਜ ਬਾਣੀਆਂ ਦਾ ਨਿਤਨੇਮ ਕਰੋ, ਬਾਣੀ ਪੜ੍ਹੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਅਤੇ ਨਗਰ ਨੂੰ ਵੀ ਕਹਿੰਦੇ ਹਾਂ, ਜੇ ਕੋਈ ਗੁਰੂ ਕਾ ਵਜ਼ੀਰ ਦੀ ਕੋਈ ਬੇਇੱਜ਼ਤੀ ਕਰਦਾ ਤੇ ਉਹਨੂੰ ਸੰਗਤ ਦੇ ਵਿੱਚ ਲਿਆ ਕਰਕੇ ਸਜ਼ਾ ਦਿੱਤੀ ਜਾਵੇ। ਮੈਂ ਉਹਨਾਂ ਦੋਵਾਂ ਸੱਜਣਾਂ ਦਾ ਬੜਾ ਧੰਨਵਾਦੀ ਹਾਂ, ਭਾਈ ਜਗਮੋਹਨ ਸਿੰਘ ਅਤੇ ਭਾਈ ਰਣਜੀਤ ਸਿੰਘ। ਪਰ ਗੁਰਮੁਖ ਪਿਆਰਿਓ, ਉਸ ਜਗਮੋਹਨ ਸਿੰਘ, ਸਿਆਸੀ ਦੇ ਬੰਦੇ ਪੈਰਾਂ ਦੇ ਵਿੱਚ ਪੈਰ ਰੱਖਿਆ ਕਰਦੇ ਨੇ, ਸਿਆਸਤ ਬਹੁਤ ਚੰਗੀ ਆਉਂਦੀ ਉਹਨਾਂ ਨੂੰ। ਪਰ ਉਹਨਾਂ ਨੇ ਗੁਰਮੁਖ ਪਿਆਰਿਓ ਸਿਆਸਤ ਨੂੰ ਇੱਕ ਪਾਸੇ ਕਰਕੇ ਗੁਰੂ ਕੇ ਵਜ਼ੀਰ ਦੇ ਕੋਲੋਂ ਮਾਫੀ ਮੰਗੀ, ਕਹਿੰਦਾ ਕਿ ਅਸੀਂ ਖਿਮਾ ਚਾਹੁੰਦੇ ਹਾਂ। ਪਰ ਉਧਰੋਂ ਭਾਈ ਰਣਜੀਤ ਸਿੰਘ ਹੰਜਰਾ, ਉਹਨਾਂ ਨੂੰ ਵੀ ਬੜਾ ਦੁੱਖ ਲੱਗਾ। ਪਰ ਗੁਰਮੁਖ ਪਿਆਰਿਓ, ਜਦੋਂ ਐਸੀ ਗੱਲ ਆਉਂਦੀ ਹੈ, ਹਿਰਦਾ ਵਲੂੰਧਰਿਆ ਜਾਂਦਾ ਹੈ, ਦੁੱਖ ਆਉਂਦਾ ਹੈ। ਮੈਨੂੰ ਇਹ ਨਾ ਸੋਚੋ ਕਿ ਜਜ਼ਬਾਤੀ ਹੋ ਗਿਆ, ਮੈਂ ਸੱਚ ਕਹਿਣਾ ਵਾਂ। ਫਿਰ ਸਾਡੇ ਗੁਰੂ ਕੇ ਵਜ਼ੀਰਾਂ ਨੂੰ ਜਦੋਂ ਕੋਈ ਤੰਗ ਕਰਦਾ, ਫਿਰ ਉਹ ਇਹੀ ਅਰਦਾਸ ਕਰਦਾ ਹੈ, ਸੰਗਤ ਜੀ ਮਾਫ ਕਰ ਦੇਣਾ, ਮੈਂ ਇਹ ਗੱਲ ਕਹਿਣੀ ਨਹੀਂ ਸੀ, ਪਰ ਸੱਚ ਮੇਰੇ ਤੋਂ ਰਿਹਾ ਨਹੀਂ ਜਾਂਦਾ। ਫਿਰ ਉਹ ਗੁਰੂ ਕਾ ਗ੍ਰੰਥੀ ਅਰਦਾਸ ਕਰ ਦਵੇ ਨਾ, ਜੇ ਪੂਰਾ ਹੋਵੇਗਾ, ਪੂਰੀ ਸੰਗਤ ਹੋਵੇਗੀ, ਉਹ ਇਹ ਕਹੇਗਾ, ਪਰਮਾਤਮਾ, ਜਿਹੜੇ ਬੰਦੇ ਨੇ ਗੁਰੂ ਕੇ ਵਜ਼ੀਰ ਦੀ ਬੇਇੱਜ਼ਤੀ ਕੀਤੀ ਹੈ, ਜਿਹੜੀ ਚੀਜ਼ ਤੇਰੇ ਕੋਲੋਂ ਮੰਗਦਾ ਹੈ, ਤੂੰ ਉਹਨੂੰ ਦੇ ਦੇਵੇ, ਪਰ ਰਵੇ ਉਹਦੇ ਕੋਲ ਵੀ ਨਾ। ਇਹ ਪਰ ਗੁਰਮੁਖ ਪਿਆਰਿਓ, ਇੱਥੋਂ ਹਾ ਨਿਕਲਦੀ ਏ। ਮੈਨੂੰ ਪਤਾ ਹੈ ਭਾਈ ਸਾਹਿਬ ਜੀ, ਤੁਸੀਂ ਮੇਰੀਆਂ ਗੱਲਾਂ ਤੇ ਜਜ਼ਬਾਤੀ ਹੋ ਰਹੇ ਹੋ, ਪਰ ਮੇਰੇ ਭਰਾਵੋ, ਥੋੜ੍ਹਾ ਜਿਹਾ ਸੱਚ ਤੇ ਸੱਚ ਤੇ ਚੱਲੋ। ਪਰ ਸੱਚ ਦੇ ਸਾਥੀ ਘੱਟ ਨੇ, ਪਰ ਗੁਰਮੁਖ ਪਿਆਰਿਓ, ਬੜੀਆਂ ਲੰਮੀਆਂ ਜੜ੍ਹਾਂ ਨੇ ਸੱਚ ਦੀਆਂ।
ਆਪਾਂ ਸਾਰੇ ਗੁਰਬਾਣੀ ਦੇ ਨਾਲ ਜੁੜੀਏ, ਅਸੀਂ ਗੁਰਬਾਣੀ ਪੜ੍ਹੀਏ। ਗੁਰੂ ਕੇ ਵਜ਼ੀਰਾਂ ਨੂੰ ਵੀ ਬੇਨਤੀ, ਅਸੀਂ ਵੀ ਗੁਰੂ ਦਾ ਸਤਿਕਾਰ ਕਰੀਏ, ਗੁਰੂ ਦੇ ਦੋਸਤ ਬਣੀਏ, ਗੁਰੂ ਨੂੰ ਪਿਆਰ ਕਰੀਏ। ਗੁਰਮੁਖ ਪਿਆਰਿਓ, ਮੈਨੂੰ ਪਤਾ ਲਾਈਵ ਚੱਲਣ ਦਿਆ ਹੈ, ਮੇਰੇ ਵੀਰ ਹੋਰਾਂ ਨੇ ਲਾਈਵ ਚਲਾਇਆ ਹੈ, ਮੈਨੂੰ ਨਾਂ ਨਹੀਂ ਪਤਾ। ਪਰ ਗੁਰਮੁਖ ਪਿਆਰਿਓ, ਆਪ ਜੀ ਕਿਰਪਾ ਕਰਨੀ, ਬੋਲਦਿਆਂ ਚੱਲਦਿਆਂ ਗੁਰਮੁਖ ਪਿਆਰਿਓ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਆਪ ਜੀਆਂ ਨੇ ਮਾਫ ਕਰਨਾ। ਪਰ ਅੱਜ ਕੱਲ੍ਹ ਗੁਰਮੁਖ ਪਿਆਰਿਓ ਨੈਟ ਦਾ ਜ਼ਮਾਨਾ ਹੈ। ਕੋਈ ਮੇਰੇ ਵਰਗਾ ਵੀਰ ਜਿਹਨੂੰ ਘੱਟ ਸੋਝੀ ਹੈ ਗੁਰਬਾਣੀ ਦੀ, ਉਹ ਫੋਨ ਦਾ ਸਹਾਰਾ ਵੀ ਲੈ ਲੈਂਦਾ ਹੈ। ਅਸੀਂ ਕਮੀ ਨਹੀਂ ਉਹਦੀ ਫੜਨੀ, ਅਸੀਂ ਗੁਣ ਵੇਖਣਾ ਹੈ ਗੁਰਮੁਖ ਪਿਆਰਿਓ, ਅਸੀਂ ਗੁਣ ਦੇ ਨਾਲ ਜੁੜਨਾ ਹੈ, ਬਾਣੀ ਦੇ ਨਾਲ ਜੁੜਨਾ ਹੈ। ਪਰ ਮੇਰੇ ਵੀਰਾਂ ਨੂੰ ਬੇਨਤੀ ਆ, ਜਿਹੜਾ ਸਾਊਂਡ ਲੱਗਾ ਹੈ ਨਾ, ਇਹ ਸਾਊਂਡ ਦੀ ਬੜੀ ਆਵਾਜ਼ ਆਉਂਦੀ ਹੈ, ਇਹਨੂੰ ਥੋੜ੍ਹਾ ਜਿਹਾ ਪਾਸੇ ਨੂੰ ਘੁਮਾਇਆ ਜਾਵੇ। ਪਰ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।